ਇਹ ਉਹਨੂੰ ਅਸੀਂ ਰਾਤੀ ਉਹਨਾਂ ਦੇ ਸਾਰੇ ਪਰਿਵਾਰਕ ਮਰਦੇ ਸੀਗੇ ਤੇ ਅਸੀਂ ਉਹਨੂੰ ਲੈਣ ਗਏ ਸੀ ਅਸੀਂ 112 ਤੇ ਦਰਖਾਸਤ ਲਿਖਾ ਕੇ ਆਪਣੀ ਉਸ ਤੋਂ ਬਾਅਦ ਅਸੀਂ ਪੁਲਿਸ ਦੀ ਸਹਾਇਤਾ ਨਾਲ ਲੱਖੋਗੀ ਪੁਲਿਸੀ ਥਾਣੇ ਦੀ ਪੁਲਿਸ ਲੈ ਕੇ ਦੋ ਥਾਣੇਦਾਰ ਲੈ ਕੇ ਦੋ ਚਪਾਈ ਲੈ ਕੇ ਨਾਲ ਅਸੀਂ ਕੁੜੀ ਨੂੰ ਲੈ ਕੇ ਤੇ ਆ ਲੈ ਸੀਗੇ ਲੈ ਕੇ ਤੇ ਅਸੀਂ ਉਹਨੂੰ ਦਾਖਲ ਕਰਾਤਾ ਸਿਵਲ ਹਸਪੀਟਲ ਤੇ ਕਾ ਵੀ 1.5 ਉਹ 2 ਵਜੇ ਦਾ 1.5 2 ਤਾਂ ਟਾਈਮ ਸੀਗਾ ਤੇ ਮੈਂ ਉਹ ਪਿੰਡ ਪਿੰਡ ਨੂਰਪੁਰ ਸੇਟਾ ਰਹਿਣਾ ਮਮਲਾ ਵਾਲੀਆਂ ਅੱਟ ਚੱਕੀ ਬਣੀ ਉੱਥੇ ਆ ਉਸ ਤਰ੍ਹਾਂ ਮੈਂ ਕਿ ਡੇਢ 2 ਵਜੇ ਮੈਂ ਚਲ ਇੱਥੇ ਹੀ ਸੌ ਜੰਨੇ ਆ। ਇਹ ਸੌਂ ਕੇ ਅਸੀਂ ਸੌਂਗੇ ਸਵੇਰੇ। ਉਸ ਤੋਂ ਬਾਅਦ ਅਸੀਂ ਸਵੇਰੇ ਤਕਰੀਬਨ 9-10 ਵਜੇ ਨਾਸ਼ਤਾ ਨੁਸਤਾ ਕਰਕੇ ਤੁਰਨ ਲੱਗੇ ਸੀਗੇ। ਤੁਰਨ ਲੱਗੇ ਸੀਗੇ ਚਾਣਕੀ ਇਹਨਾਂ ਨੇ ਗੋਲੀਆਂ, ਇੱਟਾਂ ਬੜਾ ਕੁਝ ਚਲਾਦਾ ਇਹਨਾਂ ਨੇ। ਕਿਹਨਾਂ ਨੇ ਚਲਾਇਆ ਔਰ ਕਿੱਥੇ ਚਲਾਇਆ? ਇੱਕ ਵਿਨੋਦ ਕੁਮਾਰ ਤੇ ਤਾਇ ਮੇਰੇ ਲੜਕਾ ਦਰਸ਼ਨ ਦਰਸ਼ਨ ਨਾਲ ਦਾ ਇੱਕ ਰਜੇਸ਼ ਕੁਮਾਰ ਇੱਕ ਉਹਨਾਂ ਦਾ ਦੋ ਉਹਨਾਂ ਦੇ ਭਾਂਜੇ ਆਏ ਉਥੋਂ ਲਾਲਗੇ ਪਿੰਡ ਤੋਂ। ਇੱਕ ਲਵ ਇੱਕ ਉਹਨੇ ਛੋਟੇ ਭਰਾ ਦਾ ਨਾਮ ਪਤਾ ਨਹੀਂ ਮੈਨੂੰ ਇਹ ਨਾ ਕੀ ਹੈ ਚਿਮਰ ਜੀ ਦਾ ਤੇ ਇੱਕ ਹੋਰੇ ਕਾਸੀ ਉਹਨਾਂ ਦਾ ਉਹਨਾਂ ਦਾ ਭਰਾ ਦਾ ਮੁੰਡਾ ਤੇ ਪੰਜ ਮੋਟਰਸਾਈਕਲ ਤੇ ਹੋਰ ਮੁੰਡੇ ਆਏ ਨਾਲ ਇੱਕ ਸਕੋਰਪੀਓ ਭਰ ਕੇ ਆਈ ਗੱਡੀ ਇੱਕ ਆਲਟੋ ਗੱਡੀ ਭਰ ਕੇ ਆਈ ਸੀ ਉਹਨਾਂ ਕੋਲ ਸਾਰਿਆਂ ਕੋਲ 6-7 ਪਸਤੌਣ ਸੀਗੇ ਜਿਨ੍ਹਾਂ ਨਾਲ ਉਹ ਗੋਲੀਆਂ ਉਹਨਾਂ ਨਾਲ ਚਲਾ ਦਿੱਤੀਆਂ ਚਾਚਾ ਜੀ ਨੇ ਮੇਰੇ ਇਹੋ ਹੀ ਲਾਹਮਾ ਦਿੱਤਾ ਸੀ ਉਹਨੂੰ ਕਿ ਇਹ ਰਜੇਸ਼ ਇਹ ਕੰਮ ਮਾੜਾ ਕੀਤਾ ਹੈ ਇਹ ਤੁਹਾਡੀ ਕੁੜੀ ਐ ਕਰਦੀ ਉਹ ਕਰਦੀ ਉਹਦੇ ਉਹਦੇ ਵਿੱਚ ਭੜਕਣ ਕਰਕੇ ਉਹਨਾਂ ਨੇ ਸਾਡੇ ਤੇ ਬਹੁਤ ਜ਼ਿਆਦਾ ਅਟੈਕ ਕਰਤਾ ਇਸ ਕਰਕੇ ਮੇਰੇ ਹਾਂਜੀ ਕੀ ਮੰਨ ਕਰਦੇ ਹੋ ਹਣ ਮੰਗ ਰ ਮੇਰਾ ਇਨਸਾਫ ਚਾਹੀਦਾ ਮੈਨੂੰ ਦਾ ਇਹ ਹੀ ਕਿ ਮੇਰਾ ਤੇ ਨਲਾ ਦੇ ਵਿੱਚ ਇੱਕ ਗੋਲੀ ਲੱਗੀ ਹੈ ਕਿ ਮੇਰੇ ਪੱਟ 'ਚ ਗੋਲੀ ਲੱਗੀ ਹੈ ਇੱਕ ਮੇਰੇ ਭਰਾ ਦੀ ਇਹਨਾਂ ਨੇ ਉਹਨਾਂ ਲਾਟ ਤੋੜ ਦਿੱਤੀ ਹੈ ਉਹਨਾਂ ਸ ਕੋ ਗੱਡੀ ਚੜਾ ਦਿੱਤੀ ਹੈ ਪਿੰਡ ਦੇ ਵਿੱਚ ਗੱਡੀ ਮੰਗ ਲਾ ਕੇ ਚਾਚਾ ਦੇ ਉਹ ਮੁੰਡਾ ਉਹਦੀ ਰੀੜ ਦੀ ਹੱਡੀ ਸੱਟ ਲੱਗੀ ਹੈ ਇੱਕ ਉਹ ਪਿੰਡ ਦੇ ਵਿੱਚ ਉਹ ਗੋਲੀ ਮੇਰੇ ਛੋਟੇ ਬ੍ਰਦਰ ਦੇ ਮਾਰਨ ਲੱਗੇ ਸੀਗੇ ਉਹ ਵੱਜ ਗਈ ਕਿਸੇ ਮੁੰਡੇ ਹੋਰ ਦੇ ਪਿੰਡ ਦੇ ਵਿੱਚੋਂ ਸੋਨੂ ਦੇ ਉਹਦੇ ਪਿਓ ਦਾ ਨਾਮ ਭੁੱਲਾ ਏ ਤੇ ਇੱਕ ਉਹਨਾਂ ਦੇ ਗੋਲੀ ਵੱਜੀ ਆ ਕੀ ਨਾਮ ਕੀ ਤੁਹਾਡਾ ਹਰੀਸ਼ ਕੁਮਾਰ ਬਸ ਉਹ ਕੁੜੀ ਨੂੰ ਉਹਨਾਂ ਨੇ ਮਾਰਿਆ ਮੂਰਿਆ ਕੁੱਟਿਆ ਕਟਿਆ ਤੇ ਉਹਨੂੰ ਰਾਤ ਨੂੰ ਵਿਚਾਰੇ ਜਾ ਕੇ ਲੈ ਕੇ ਆਏ ਅੱਧੀ ਰਾਤ ਜਾ ਕੇ ਕੋਈ ਪੁਲਿਸ ਲੈ ਕੇ ਗਏ ਨੇ ਫਿਰ ਲੈ ਕੇ ਇਕੱਲੇ ਨਹੀਂ ਗਏ ਉਹਨਾਂ ਨੇ ਉੱਥੇ ਬੰਦੇ ਖਿਲਾਏ ਸੀ ਇਹ ਥੋੜਾ ਜੇ ਸ਼ਰੀਫ ਇਹ ਇੱਥੋਂ ਗਏ ਪਿੰਡੋਂ ਨੌਰਪੁਰ ਤੋਂ ਅੱਗੋਂ ਜਾ ਕੇ ਖੜੇ ਹੋਏ ਸੀ ਉੱਥੇ ਫੇਰੇ ਪੁਲਿਸ ਲੈ ਕੇ ਗਿਆ ਨਾਲ ਤੇ ਫੇਰ ਉਹ ਕੁੜੀ ਨੂੰ ਲਿਆਏ ਨੇ ਰਾਤ ਨੂੰ 12 ਵਜੇ ਰਣ ਇੱਥੇ ਆਣ ਕੇ ਸਿਵਲ ਹਸਪਤਾਲ ਦਾਖਲ ਕਰਾਈ ਕੁੜੀ ਤੇ ਸਵੇਰੇ ਸਾਡੇ ਬੱਚੇ ਗਏ ਨੇ ਤੇ ਉਹਨਾਂ ਦੇ ਘਰੇ ਇਥੋਂ ਹਸਪਤਾਲ ਦਾਖਲ ਕਰਾ ਕੇ ਦੇ ਘਰੇ ਗਏ ਨੇ ਤੇ ਘਰੇ ਗਏ ਨੇ ਤੇ ਇਹਨਾਂ ਨੇ ਉੱਥੋਂ ਕੋਠੇ ਖਾਣੀ ਖੜੋ ਕੇ ਤੇ ਸਾਰੀਆਂ ਗੋਲਗਾ ਚਲਾਉਣੀਆਂ ਚੁੱਕ ਕਰ ਦਿੱਤੀ ਤੇ ਮੇਰੇ ਮੁੰਡੇ ਦੇ ਇੱਕ ਦੇ ਨਲਾਂ ਚ ਵੱਜ ਕੇ ਦੇ ਪੱਟ ਵਿੱਚ ਦੀ ਗੋਲੀ ਨਿਕਲ ਗਈ ਆ ਉਹ ਬਾਗੀ ਹਸਪਤਾਲ ਚ ਦਾਖਲ ਲੈ ਲਊ ਉਹ ਲਵਾਨ ਹੋ ਰਿਹਾ ਉਹਦਾ ਕੋਈ ਨਹੀਂ ਬੰਦ ਹੁੰਦਾ ਤੇ ਆ ਮੇਰਾ ਮੁੰਡਾ ਹੀ ਇਹ ਭੱਜ ਕੇ ਇਹਦੇ ਮਗਰ ਉਹਨਾਂ ਨੇ ਗੱਡੀ ਚੜਾਈ ਤੇ ਗੱਡੀ ਚੜਾਈ ਤੇ ਭੱਜ ਕੇ ਜੀਪ ਆਣਾ ਵਿਚਾਰਾ ਉੱਠ ਕੇ ਤੇ ਉਹਨੇ ਪਿੱਛੋਂ ਗੋਲੀ ਚਲਾਈ ਭੱਜ ਗਿਆ ਉਹ ਆ ਕੇ ਇਹਦੇ ਘਰੇ ਵੜ ਗਿਆ ਉਹਨਾਂ ਦੇ ਮੁੰਡੇ ਨੇ ਜਿਹੜੀ ਇਹਦੇ ਤੇ ਗੋਲੀ ਚਲਾਈ ਸੀ ਉਹ ਦੂਜੇ ਮੁੰਡੇ ਤੇ ਗੋਲੀ ਲੱਗ ਗਈ ਜਿੰਨਾਂ ਦੇ ਘਰੇ ਵੜਿਆ ਆ ਉਹ ਵੀ ਇੱਥੇ ਦਾਖਲੇ ਸੀ ਵਿਲ ਸਟਾਰ ਵਿੱਚ ਉਹਦੇ ਉਹਦੇ ਗੋਲੀ ਜੀ ਗੋਲੀ ਵਸੇ ਇਹਨਾਂ ਦੀ ਕੁੜੀ ਜਿਹੜੀ ਇਹਨਾਂ ਦੀ ਕੁੜੀ ਨੇ ਰਿਸ਼ਤਾ ਕਰਵਾਇਆ ਸੀ ਦੂਜੇ ਮੇਰੇ ਦੀ ਹੋਰ ਦੀ ਕੁੜੀ ਦਾ ਇਹਨਾਂ ਨੇ ਰਿਸ਼ਤਾ ਕਰਵਾਇਆ ਤੇ ਇਹ ਹੀ ਉੱਠ ਕੇ ਦੇ ਹੁਣ ਉਹਨਾਂ ਨਾਲ ਲਾਈ ਝਗੜਾ ਨੂੰ ਕੁੱਟਮਾਰ ਕਰਦੇ ਨੇ ਕੁੜੀ ਤੇ ਗਲਤ ਇਲਜ਼ਾਮ ਇਹ ਕੁੜੀ ਲੁਭਾਉਂਦੀ ਪਈ ਇਹ ਗਲਤ ਆਪ ਇਹ ਕੁੜੀ ਉਸ ਮੁੰਡੇ ਨਾਲ ਇਹ ਗਲਤ ਆਪ ਏ ਤੇ ਉਹਨਾਂ ਨਾਲ ਉਹ ਤੇ ਕੁੜੀ ਦੇ ਝੂਠੇ ਨਾਲ ਉਹਦੀ ਵੀ ਇਹ ਕੁੜੀ ਗਲਤ ਸੀ ਤੇ ਤੂੰ ਰਿਸ਼ਤਾ ਕਿਉਂ ਕਰਾਇਆ ਜੇ ਉਹ ਗਲਤ ਸੀ ਤੇ ਜੇ ਉਹ ਸਹੀ ਤੇ ਤੂੰ ਗਲਤ ਸੀ ਤੂੰ ਨਾ ਕਰਾਉਂਦੀ ਫਿਰ ਤੇ ਰਿਸ਼ਤਾ ਕਰਾ ਤਾਂ ਉਹਨਾਂ ਜਿਉਂ ਕੁੜੀ ਮਾੜੀ ਹੋ ਗਈ ਏ ਹਾਂਜੀ ਬਸ ਉਹ ਕੁੜੀ ਨੂੰ ਰੋਚਰ ਕਰਦੇ ਨੂੰ ਮਾਰਦੇ ਕੁੱਟਦੇ ਅੱਗੇ ਵੀ ਦੋ ਤਿੰਨ ਵਾਰੀ ਪਿਆਸ ਲਾਇਆ ਹੈ ਬੜਾ ਕੁੱਟਿਆ ਮਾਰਿਆ ਉਹ ਅੱਗੇ ਵੀ ਉਹਦੇ ਪਿਓ ਨੇ ਹੱਥ ਹੱਥ ਜੋੜ ਕੇ ਕੁੜੀ ਛੱਡ ਕੇ ਆਂਦੀ ਹੈ ਤੇ ਇਸੇ ਮੇਰੇ ਮੁੰਡੇ ਨੇ ਇਹਨਾਂ ਨੇ ਹੱਥ ਜੋੜੇ ਵੀ ਤੂੰ ਪਈ ਸਾਡੀ ਕੁੜੀ ਹੈ ਤੁਸੀਂ ਮੁੰਡੇ ਵਾਲੇ ਜੇ ਤੇ ਤੁਸੀਂ ਇਹ ਜਿਨਾ ਕਰੋ ਤੁਸੀਂ ਕੁੜੀ ਨੂੰ ਵਸਾਓ ਉਹਦੇ ਕੁੜੀ ਤੋਰੀਆ ਥੋੜਾ ਚਿਹਰੀ ਹੋਇਆ ਦੋ ਕੁ ਮਹੀਨੇ ਜੇ ਤੋਰੀ ਤੋਰੀ ਨੂੰ ਕੁੜੀ ਨੂੰ ਹੁਣ ਇਹਨਾਂ ਨੇ ਫੇਰ ਕੁੱਟ ਮਾਰ ਕੀਤੀ ਹੈਵੇਂ ਇਹਨਾਂ ਨੇ ਹਾਂਜੀ ਅਸੀਂ ਕੀਤੀ ਹੈ ਜੀ ਇਹੀ ਕੀਤੀ ਹੈ ਸਾਡੀ ਕੁਸਲਵਾਈ ਦੇ ਜਿਸ ਵੀਰ ਦਾ ਮੁੰਡਾ ਪਿਆ ਆ ਕੋਈ ਗੋਲੀ ਨਹੀਂ ਕੋਈ ਟੀਕਾ ਨਹੀਂ ਕੋਈ ਕੁਝ ਨਹੀਂ ਉਹਨੇ ਪਿਆ ਆ ਉਹ ਦੂਜਾ ਮੁੰਡਾ ਅਸੀਂ ਆ ਗਏ ਹਸਪਤਾਲ ਜੋਂ ਦੀ ਜਾਦੀ ਹਾਲਤ ਮਾੜੀ ਸੀ ਉਹਨੂੰ ਅਸੀਂ ਉਥੇ ਐਮਰਜੈਂਸੀ ਵਾਰਡ ਵਿੱਚ ਲਿਆ ਇਹ ਉਹਨੇ ਇਹਨੇ ਪਿਆਸੇ ਪੂਸੇ ਭਰੇ ਨੇ ਇਹਨਾਂ ਨੇ ਆਗੂ ਐਮਐਲ ਦਾ ਕੋਈ ਇਹਨਾਂ ਦਾ ਉਥੋਂ ਲਿਖ ਆ ਆ ਉਥੋਂ ਦਾ ਇਹਨਾਂ ਦੇ ਰਿਸ਼ਤੇਦਾਰ ਏ ਉਹਦੇ ਆਏ ਇਹਨਾਂ ਨੇ ਫੋਨ ਫੋਨ ਕਰਵਾਇਆ ਤੇ ਤਾਂ ਕਰਕੇ ਸਾਡੀ ਸੁਣਵਾਈ ਨਹੀਂ ਹੋਈ ਆਵਲੇ ਦਾ ਖਾਨੂੰ ਨਿਆਂ ਮਿਲਣਾ ਚਾਹੀਦਾ ਪਤਾ ਹੀ ਗਰੀਬ ਬੰਦੇ ਆ ਸਾਡੇ ਬੱਚੇ ਤਾਂ ਦੋਵੇਂ ਅੱਜ ਪੈ ਗਏ ਨੇ ਮੇਰੇ ਤਾਂ ਦੋਵੇਂ ਪੈ ਗਏ ਨੇ ਮੇਰੇ ਤਾਂ ਦੋਹਾਂ ਦਾ ਕੰਮ ਬੰਦ ਹੋ ਗਿਆ ਹੈ ਹਾਂਜੀ ਸਾਨੂੰ ਇਨਸਾਫ ਚਾਹੀਦਾ ਜੀ ਇਹਨਾਂ ਨੇ ਗੋਲੀਆਂ ਚਲਾਈਆਂ ਅੱਜ ਸਾਡੇ ਤੇ ਚਲਾਈਆਂ ਕੱਲ੍ਹ ਕਿਸੇ ਹੋਰ ਤੇ ਵੀ ਚਲਾਉਣਗੇ ਕਿਸੇ ਹੋਰ ਨੂੰ ਮਾਰਨਗੇ ਸਾਡੇ ਕੋਲੇ ਕੋਈ ਇੱਕ ਸਾਡੇ ਕੋਲ ਸੁਰਟੀ ਵੀ ਨਹੀਂ ਹੈਗੀ ਤੇ ਇਹਨਾਂ ਕੋਲੇ ਪਿਸਤੌਲ ਨੇ ਇਹਨਾਂ ਨੇ 3-4 ਹਜ਼ਾਰ ਚਲਾਏ ਨੇ ਇਹਨਾਂ ਨੇ ਸ਼ਰਿਆਮ ਗੋਲੀਆਂ ਚ ਸ਼ਰਿਆਮ ਸਾਰੇ ਪਿੰਡ ਚ ਪੁੱਛ ਲੋ ਸਾਚ ਸ਼ਰਿਆਮ ਗੋਲੀਆਂ ਚਲਾਈਆਂ ਨੇ ਇਹਨਾਂ ਨੇ ਸਰ ਮੇਰੇ ਚਾਚਾ ਦੀ ਲੱਤਿਆ ਸਿਸਟਰ ਮੇਰੀ ਉਹਨਾਂ ਨਾਲ ਜਾਨਕੀ ਇਹਨਾਂ ਨੇ ਰਾਤ ਨੂੰ ਘੁੱਟ ਮਾਰ ਦਿੱਤੀ ਸੀ ਲਾਲਚੀਆਂ ਵਿਆਹੀਓ ਤੇ ਉਹਨੂੰ ਅਸੀਂ ਜਾਨਕੀ ਰਾਤ ਲੈ ਕੇ ਆਏ ਸੀ ਜਾਨਕੀ ਨਾਲ ਪਹੁੰਚ ਲੈ ਕੇ ਗਏ ਸੀ ਉਹਨਾਂ ਨੂੰ ਇਨਫੋਰਮੇਸ਼ਨ ਦੇ ਕੇ ਨਾਲ ਉਹਨਾਂ ਨੂੰ ਲੈ ਕੇ ਤੇ ਫਿਰ ਆਪਣੀ ਜਿਹੜੀ ਸਿਸਟਰ ਨੂੰ ਲੈ ਕੇ ਆਏ ਸੀ ਤੇ ਲੈ ਕੇ ਅੱਜ ਸਵੇਰ ਅਸੀਂ ਉਹਨੂੰ ਇੱਥੇ ਜਾਨਕੀ ਦਾਖਲ ਕਰਾਣ ਆਏ ਸੀ ਤੇ ਜਦੋਂ ਵਾਪਸ ਅਸੀਂ ਗਏ ਆਂ ਇਹਨਾਂ ਨੇ ਜਾਨਕੀ ਕਰੇ ਬੰਦੇ ਬੁਲਾਏ ਸੀ ਕਾਫੀ ਤੇ ਅਸੀਂ ਜਦੋਂ ਘਰੇ ਪਹੁੰਚੇ ਆਂ ਤੇ ਇਹਨਾਂ ਨੇ ਜਾਨਕੀ ਰਿਵਾਲਵਰ ਕੱਢ ਕੇ ਜਾਨਕੀ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਤੇ ਇੱਕ ਗੋਲੀ ਜਾਨਕੀ ਮੇਰੇ ਬ੍ਰਦਰ ਤੇ ਲੱਗ ਗਈ ਤੇ ਅਸੀਂ ਉਹਨੂੰ ਲੈ ਕੇ ਜਾਨਕੀ ਚੱਲੇ ਸੀ ਹਸਪੀਟਲ ਇਹਨਾਂ ਨੇ ਸਾਡੀ ਗੱਡੀ ਪੰਨਤੀ ਤੇ ਇਟਾ ਰੋੜੇ ਚਲਾਉਣੇ ਸ਼ੁਰੂ ਕਰਤੇ ਘਰੇ ਤੇ ਅਸੀਂ ਪਿਛਲੀ ਸਾਈਡ ਜਾਨੀ ਕਿ ਉਹ ਨਿਕਲ ਕੇ ਹੀ ਤੇ ਅਧੇ ਬ੍ਰਦਰ ਨੂੰ ਮੈਂ ਲੈ ਕੇ ਗਿਆ ਹੀ ਤੇ ਉਹਨਾਂ ਤੇ ਜਾਨੀ ਕਾਫੀ ਗੋਲੀ ਵੱਜੀ ਗਈ ਹਰਜੇਸ਼ ਕੁਮਾਰ ਜੀ ਬਨੋਦ ਕੁਮਾਰ ਇੱਕ ਲਾਵੇ ਗਈ ਇਹਨਾਂ ਦਾ ਪਾਂਝਾ ਤੇ ਨਾਲ ਅਣਪਛਾਤੇ ਬੰਦੇਗੇ ਸੀ ਇਹ ਲਾਲਚੀਆਂ ਦੇ ਜਾਨੀ ਕਿ ਰਜੇਸ਼ ਕੁਮਾਰ ਬਨੋਦ ਕੁਮਾਰ ਇਹ ਨੂਰਪੁਰ ਸੇਠਾਂ ਦੇ ਹੀ ਹਾਂਜੀ ਮੇਰੇ ਵੱਡੇ ਬ੍ਰਦਰ ਤੇ ਲੱਗੇ ਇੱਕ ਮੇਰੇ ਗੋਲੀ ਚਲਾ ਮੇਰੇ ਮਾਰਨ ਲੱਗੇ ਸੀ ਪਹਿਲਾਂ ਗੱਡੀ ਯਾਨੀ ਕਿ ਅਸੀਂ ਚੱਲੇ ਸੀ ਉਹਦੇ ਮਗਰ ਵੱਡੇ ਬ੍ਰਦਰ ਤੇ ਤੇ ਇਹ ਪਿੱਛੋਂ ਦੀ ਆ ਕੇ ਇਨ੍ਹਾਂ ਨੇ ਗੱਡੀ ਯਾਨੀ ਕਿ ਸਾਡੇ ਉੱਪਰ ਚੜਾਈ ਤੇ ਨਾ ਅਸੀਂ ਡਿੱਗ ਪਈ ਮੇਰੀ ਲੱਤ ਫਟ ਚਰ ਹੋ ਗਈ ਤੇ ਉਸ ਤੋਂ ਬਾਅਦ ਇਨ੍ਹਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਤੇ ਮੈਂ ਉਹਨਾਂ ਦੀ ਦੁਕਾਨ 'ਚ ਵੜ ਗਈ ਤੇ ਉਹ ਗੋਲੀ ਯਾਨੀ ਕੋ ਉਹਨਾਂ ਦੇ ਵੱਜ ਗਈ ਦੁਕਾਨ ਵਾਲੇ ਦੇ ਦੁਕਾਨ ਵਾਲੇ ਹੁਣ ਕੀ ਮੰਗ ਸਰ। ਹੁਣ ਸਾਫ ਚਾਹੀਦੀ ਆਪ ਨੂੰ। ਸਜਾਉਣੀ ਚਾਹੀਦੀ ਇਹਨਾਂ ਨੂੰ। ਮੇਰੀ ਮੈਰਿਜ ਹਜ਼ਾਰ ਰਾਮ ਸਿੰਘ ਉਹ ਜਲੰਧਾਵਾਦ ਚ ਹੋਈਏ। ਮੈਂ ਇੱਥੇ ਮੇਰੇ ਦੋਨੋਂ ਬ੍ਰਦਰ ਨੇ ਨੂਰਪੁਰ ਸੇਠਾਂ ਦੇ ਵਿੱਚ ਤੇ ਦੂਜੇ ਤਾਇਆ ਚਾਚੇ ਮੇਰੇ ਇੱਥੇ ਰਹਿੰਦੇ ਨੂਰਪੁਰ ਸੇਠਾਂ ਦੇ ਵਿੱਚ। ਸਾਡੇ ਦੂਜੇ ਤਾਇਆ ਦੀ ਕੁੜੀ ਛੋਟੇ ਚਾਚਾ ਦੀ ਕੁੜੀ ਦਾ ਰਿਸ਼ਤਾ ਲੈ ਕੇ ਗਈ ਸੀਗੀ। ਤੇ ਇਹ ਮੰਗਾ ਉਹਨਾਂ ਦੇ ਘਰ ਆਂਦਾ ਜਾਂਦਾ ਸੀ ਇਹ ਕੁੜੀ ਜਿਹੜੀ ਰਿਸ਼ਤਾ ਲੈ ਕੇ ਗਈ ਉਹੀ ਉਹਨੂੰ ਕਟਮਾਰ ਕਰਵਾਉਂਦੀ ਸੀਗੀ। ਜਦ ਕੀ ਉਹਨੇ ਜਦੋਂ ਕੁੜੀ ਨੇ ਰੋਕਣਾ ਚਾਇਆ ਵੀ ਉਹਨਾਂ ਦੇ ਘਰ ਨਹੀਂ ਜਾਣਾਗਾ ਤਾਂ ਉਹਨਾਂ ਦਾ ਮੁੰਡਾ ਹੀ ਸਾਡੇ ਦੂਜੇ ਤਾਇਏ ਦੀ ਕੁੜੀ ਦੇ ਮੁੰਡੇ ਨੇ ਉਹਨਦੇ ਗੱਲ ਪੈ ਗਿਆ ਕੁੜੀ ਦੇ ਉਹਨੂੰ ਕੁੱਟਿਆ ਮਾਰਿਆ ਕਾਫੀ ਕੁੱਟਣ ਮਾਰਨ ਦੇ ਬਾਵਜੂਦ ਜਦੋਂ ਉਹਨੇ ਇੱਕ ਘਰ ਫੋਨ ਕੀਤਾ ਤੇ ਸਾਡੇ ਮੇਰੇ ਬ੍ਰਦਰ ਤੇ ਇੱਕ ਸਾਡੇ ਚਾਚਾ ਦੇ ਮੁੰਡਾ ਨਾਲ ਦੂਸਰਿਆਂ ਦਾ ਮੰਮੀ ਡੈਡੀ ਉਹ ਰਾਤ ਲੈਣ ਗਏ ਨੇ ਜਦੋਂ ਲੈਣ ਗਏ ਨੇ ਦੂਸਰੀ ਕੁੜੀ ਨੇ ਚਾਚੇ ਤਾਇਏ ਦੀ ਕੁੜੀ ਨੇ ਆਪਦੇ ਭਰਾਵਾਂ ਨੂੰ ਫੋਨ ਕਰਤਾ ਉਹ ਰਾਤ ਨੂੰ ਤਲਵਾਰਾਂ ਪਿਸਤਲ ਵਗੈਰਾ ਲੈ ਕੇ ਗੱਡੀ ਦੇ ਵਿੱਚ ਮਕਰ ਗਏ ਚਲੇ ਆ ਇਹਨਾਂ ਨੂੰ ਪਤਾ ਲੱਗੇ ਵੀ ਮਗਰ ਆ ਗਏ ਨੇ ਫਿਰ ਇਹਨਾਂ ਨੇ ਥਾਣੇ ਉਥੋਂ ਜਿਹੜਾ ਲਾਲਚੀਆਂ ਦੇ ਨਜ਼ਦੀਕ ਪੈਂਦਾ ਉਥੋਂ ਦੀ ਪੁਲਿਸ ਨੂੰ ਕੰਪਲੇਨ ਕਰਕੇ ਨਾਲ ਲੈ ਕੇ ਗਏ ਆ ਪੁਲਿਸ ਵਾਲਿਆਂ ਨੂੰ ਜਦ ਕਿ ਇਹਨਾਂ ਨੇ ਕੰਪਲੇਨ ਕੀਤੀ ਉਥੋਂ ਇੱਕ ਕੁੜੀ ਨੂੰ ਲੈ ਆਏ ਆ ਕੁੜੀ ਨੂੰ ਇਹਨਾਂ ਨੇ ਰਾਤ ਲੈ ਕੇ ਢਾਕਲ ਕਰਵਾਇਆ ਕਾਫੀ ਕੁੱਟਣ ਮਾਰਨ ਦੇ ਬਾਵਜੂਦ ਉਸ ਤੋਂ ਬਾਅਦ ਸਵੇਰੇ ਇਹ ਕਾ ਢਾਕਲ ਕਰਾ ਕੇ ਘਰ ਗਏ ਆ ਘਰ ਗਏ ਆ ਤੇ ਇਹਨਾਂ ਨੇ ਗੱਡੀ ਖਿਲਾੜ ਕੇ ਅੰਦਰ ਵੜਨ ਲੱਗੇ ਆ ਤੇ ਇਹਦੇ ਇੱਕ ਦੂਜੀ ਕੁੜੀ ਦੇ ਭਰਾ ਨੇ ਗੋਲੀਆਂ ਅੰਤੜਕ ਹੋ ਕੇ ਚਲਾਈਆਂ ਨੇ ਦੋਨਾਂ ਦੂਜਾ ਮੇਰਾ ਵੱਡਾ ਬ੍ਰਦਰ ਉਹ ਬੜਾ ਸੀਰੀਅਸ ਵਿਆਹ ਹੈ ਉਹਨੇ ਨਾਲ ਇੱਕ ਅਟੱਟ ਗੋਲੀ ਵੱਝੀ ਮਤਲਬ ਕਿ ਇਹ ਅਜੇ ਤੱਕਨ ਤਾਂ ਕੋਈ ਪੁਲਿਸ ਵੀ ਕੰਪਲੇਨ ਕਰਾਈ ਅਜੇ ਤੱਕਨ ਕੋਈ ਕਾਰਵਾਈ ਨਹੀਂ ਹੋਈ ਨਾ ਹੀ ਉਹ ਫੜੀਚੇ ਐ ਬਸ ਸ਼ਰਮ ਪੱਤੂਰੇ ਫਿਰਦੇ ਆ ਉਹ ਮੰਗੇ ਇਹੀ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਦੋਨੋਂ ਬੱਚੇ ਅੱਜ ਦੋਨਾਂ ਸਾਡਾ ਸਾਰਾ ਘਰ ਬੈਠ ਜਾ ਮੇਰੇ ਡੈਡੀ ਬਜ਼ੁਰਗ ਨੇ ਕੰਮ ਨਹੀਂ ਕਰ ਸਕਦੇਗੇ ਅੱਜ ਦੋਨੋਂ ਬਰਾ ਮੇਰੇ ਮੰਜੇ ਤੇ ਪਈ ਆ ਉਹਦੇ ਛੋਟੇ ਛੋਟੇ ਬੱਚੇ ਦੂਸਰੇ ਹੁੰਦੇ ਨੇ ਮੇਰੀ ਅੰਤਲ ਜੀ ਹੈ ਕਿ ਮੇਰੇ ਜਿਹੜੇ ਹਸਬੰਡ ਨੇ ਨਾ ਮੇਰੀ ਸਿਸਟਰ ਔਰ ਉਹਨਾਂ ਦੇ ਬ੍ਰਦਰ ਜੇਸ਼ਪੂਰੀ ਜੋਬ ਕਰਦੇ ਨੇ ਉਹਨਾਂ ਨੇ ਮੇਰਾ ਰਿਸ਼ਤਾ ਕਰਵਾਇਆ ਉਹੀ ਮੈਨੂੰ ਤੰਗ ਕਰਵਾਉਂਦੇ ਨੇ ਅੰਗਲ ਜੀ ਬਹੁਤ ਜ਼ਿਆਦਾ ਤਾਜ ਮੰਗਵਾਉਂਦੇ ਨੇ ਕਿ ਤਾਜ ਲੈ ਕੇ ਆ ਮੇਰੇ ਹਸਬੰਡ ਦੇ ਉਹਨਾਂ ਦੀ ਸਿਸਟਰ ਨਾਲ ਸਬੰਧ ਦੇ ਗੰਦੇ ਇਸ ਬੰਦ ਉਹ ਮੈਨੂੰ ਤੰਗ ਕਰਵਾਉਂਦੇ ਨੇ ਮਾਰਦੇ ਨੇ ਜਿਹੜੇ ਰਾਤੀ ਉਹਨਾਂ ਦਾ ਛੋਟਾ ਬੇਟਾ ਮੇਰੇ ਗਲ ਪੈਣਾ ਹੈ ਮੇਰੇ ਹਸਬੰਦ ਨੇ ਵੀ ਮੈਨੂੰ ਮਾਰਿਆ ਬਹੁਤ ਜ਼ਿਆਦਾ ਕੱਲ ਸ਼ਾਮ ਨੂੰ ਔਰ ਰਾਤੀ ਉਹਨਾਂ ਦਾ ਬੇਟਾ ਗਲ ਪੈਣਾ ਹੈ ਸਵੇਰੇ ਉਹਨਾਂ ਦਾ ਵੱਡਾ ਬੇਟਾ ਲੜਕੇ ਲੈ ਕੇ ਆ ਗਲ ਪਵਣ ਮੇਰੇ ਬ੍ਰਦਰ ਦੇ ਸਾਰਿਆਂ ਦੀ ਗੋਲੀਆਂ ਲੱਗੀਆਂ ਇੱਕ ਬ੍ਰਦਰ ਮੇਰਾ ਸੀਰੀਅਸ ਬਹੁਤ ਜ਼ਿਆਦਾ ਹਾਂਜੀ ਮੈਨੂੰ ਇਨਸਾਫ ਚਾਹੀਦਾ ਅੰਕਲ ਕਿੰਨਾ ਟਾਈਮ ਹੋ ਗਿਆ ਤੁਹਾਨੂੰ 6 ਮੰਥ ਹੋ ਗਏ ਅੰਕਲ ਜੀ 6 ਮੰਥ ਹੋ ਗਏ ਜਦੋਂ ਦੀ ਮੈਰਿਜ ਹੋਈ ਉਦੋਂ ਤੋਂ ਹੀ ਮੈਨੂੰ ਤੰਗ ਕਰਦੇ ਨੇ ਪਹਿਲਾਂ ਵੀ ਮੇਰਾ ਬੇਬੀ ਹੋਣ ਵਾਲਾ ਸੀ ਜ ਫਾਦਰ ਨੇ ਲਾਣੇ ਪਰਸੋਂ ਪਾਪਾ ਨੇ ਕਿਹਾ ਏ ਕਿ ਤੇਰਾ ਬੱਚਾ ਡੈਡ ਅਸੀਂ ਆਪ ਖੁਦ ਕੀਤਾ ਮੈਨੂੰ ਕਹਿੰਦੇ ਹੁਣ ਵੀ ਮੇਰਾ ਬੱਚਾ ਹੋਣ ਵਾਲਾ ਤੰਗ ਪਰੇਸ਼ਾਨ ਬਸ ਇੱਕ ਤਾਂ ਮੇਰੇ ਹਸਬੰਡ ਦੇ ਸਬੰਧ ਦੇ ਉਹਨਾਂ ਨਾਲ ਉਹ ਜੋ ਉਹਨਾਂ ਨੇ ਕਹਿਤਾ ਉਹਨਾਂ ਨੇ ਉਹੀ ਕਰਨਾ ਮੈਨੂੰ ਮਾਰਦੇ ਨੇ ਇੱਕ ਦਾਜ ਮੰਗਦੇ ਨੇ ਕਿ ਲੈ ਕੇ ਆਓ ਆਪਣੇ ਪੇਕੇਆਂ ਤੋਂ ਹਾਂਜੀ ਮੇਰੇ ਪੇਕੇਆਂ ਤੋਂ ਤਾਂ ਆਉਂਦੇ ਨਹੀਂ ਜੇ ਮੈਂ ਨਾਮ ਲੈ ਦੇਣੀ ਕਿ ਪੇਕੇ ਚੱਲੋ ਤੇਰੇ ਪੇਕੇ ਤਾਂ ਕੁਝ ਦਿੰਦੇ ਹੀ ਨਹੀਂਗੇ ਇਹ ਕੁਝ ਕਹਿੰਦੇ ਨੇ ਮੈਨੂੰ ਹੁਣ ਕੀ ਮਾਰਾਂ ਉਹਨੂੰ ਕਹਿੰਦੇ ਨੇ ਕਿ ਬੱਚਾ ਤੇਰਾ ਨਹੀਂ ਅਸੀਂ ਰੱਖਣਾ ਗਾ ਬੱਚਾ ਮਾਰਦੇ ਨੇ ਮੇਰਾ ਮੈਨੂੰ ਕੀ ਮਾਰ ਕਰਨੀ ਚਾਹੁੰਦਾ ਮੈਨੂੰ ਅੰਕਲ ਜੀ ਇਨਸਾਫ ਚਾਹੀਦਾ ਆਪਣਾ ਮੈਨੂੰ ਉਹਨਾਂ ਨੂੰ ਸਜ਼ਾ ਦੋ ਮੇਰੇ ਬ੍ਰਦਰ ਨੂੰ ਮੇਰਾ ਬ੍ਰਦਰ ਸੀਰੀਅਸ ਗੋਲੀਆਂ ਚਲਵਾਈਆਂ ਸਵੇਰੇ ਵੀ ਉਹ ਲੜਕੇ ਲੈ ਕੇ ਆਏ ਨੇ ਮੇਰੇ ਘਰ ਉਹਨਾਂ ਨੇ ਇਟਾ ਉਟਾ ਵਿੱਚ ਚਲਾਈਆਂ ਗੋਲੀਆਂ ਵੀ ਚਲਾਈਆਂ ਪਿਸਤੌਲ ਲੈ ਕੇ ਆਏ ਨੇ ਕਿੰਨੇ ਮੈਨੂੰ ਨਹੀਂ ਪਤਾ ਅੰਤਲ ਜੀ ਮਾਰਿਆ ਉਹਨਾਂ ਨੇ ਬਹੁਤ ਜ਼ਿਆਦਾ ਤੇ ਮੈਨੂੰ ਇਨਸਾਫ ਚਾਹੀਦਾ ਜਿਹੜਾ ਹਮਲਾ ਹੈ ਕਿ ਮਾਰਿਆ ਜਦੋਂ 3.5 ਸਾਲ ਦੇ ਪੇਸ਼ੈਂਟ ਦਾ ਹੈ ਕੀ ਇਲਾਜ ਹੈ ਜੀ ਹਮਾਰਾ ਕੋਲ ਇੱਕ ਪੇਸ਼ੈਂਟ ਹੈ ਆਵਾਜ਼ ਰੀਸ਼ जो नूरपुरा सिटी से अवस्था है जो हमारे पास रात में पेशेंट आ गए उनको गोली लगी हुई है टांग पे लगी हुई है उसके टोटल रिजन में सात सुपर इंजरी हाँ। है और हमारे हमारे पास इस वक्त ऑब्जर्वेशन चल रहा है पेशेंट स्टेबल है पुलिस को हमने इन्फॉर्म किया है रिपोर्ट पूरा दिया हाँ। उनको मेरा नाम डॉक्टर मुजस्वि मैं आई आईसी कंसल्टेंट हूँ यहाँ पे ये जी नूरपुर सेठा का पिंड है उत्तों का मामला हैगा तो कटते हैं इन्हे सारी डिटेल्स है आगे पुलिस कार्रवाई कर रही है ਕਿਨੇ ਨੇ ਆਈ ਸਿਕਿਉਰਟੀ ਕੀ ਕੀ ਇਹਨੂੰ ਆਏ ਦੋ ਜਣੇ ਆਏ ਜੀ ਇੱਕ ਤੇ ਗੋਲੀ ਚੱਲੀ ਆ ਇੱਕ ਤੇ ਲੱਤੀ ਜਿਹੜੀ ਹੈ ਸੇਠਾ ਦਾ ਮਾਮਲਾ ਹੈਗਾ ਠੀਕ ਹੈ ਜੀ ਇਹਦੇ ਚ ਦੋ ਪਾਰਟੀਆਂ ਨੇ ਇਹਦੇ ਚ ਇੱਕ ਵਿਜੇ ਕੁਮਾਰ ਕੀ ਕਹਿੰਦੀ ਬੇਟੀ ਦਾ ਕੋਈ ਰੌਲਾ ਸੀਗਾ ਆਪਦੇ ਭਰਾ ਦੇ ਨਾਲ ਹੀ ਉਹਦਾ ਐਕਚੁਅਲੀ ਰੌਲਾ ਹੈ ਦਰਸ਼ਨ ਲਾਲ ਉਹਦਾ ਨਾਮ ਹੈ ਉਹਦੇ ਭਰਾ ਦਾ ਤੇ ਉਹਦੇ ਵਿੱਚ ਉਹਨਾਂ ਨੇ ਕਿਤੇ ਪਹਿਲੇ ਅੰਗੇਜਮੈਂਟ ਹੋਈ ਸੀ ਨੈਂਸੀ ਆ ਲੜਕੀ ਦਾ ਨਾਮ ਉਹਨਾਂ ਦੀ ਕਿਤੇ ਬਣੀ ਬੁਣੀ ਨਹੀਂ ਉਹ ਉਹਦੇ ਲਈ ਰਿਸਪੌਂਸੀਬਲ ਆਪਦੇ ਭਰਾ ਦਰਸ਼ਨ ਲਾਲ ਨੂੰ ਸਮਝਦਾ ਸੀ ਤੇ ਅੱਜ ਉਹ ਲਾਂਬਾ ਦੇਣ ਗਿਆ ਜਿ ਤੇਰੀ ਇਹ ਦਾ ਇਹ ਮੇਰੀ ਲੜਕੀ ਵਸ ਨਹੀਂ ਰਹੀ ਤੇ ਤੇਰੀ ਲੜਕੀ ਨੂੰ ਵਸਣ ਨਹੀਂ ਦੇ ਰਹੀ ਉਹ ਵੀ ਵਿੱਚ ਉੱਥੇ ਵੀ ਆਈ ਹੋਈ ਹੈ ਤੇ ਅੱਜ ਉਸੇ ਗੱਲ ਦੇ ਉੱਤੇ ਉਹਨਾਂ ਨੇ ਤਹਿਸ਼ ਦੇ ਵਿੱਚ ਆ ਕੇ ਵੀ ਉਹ ਬੰਦੇ ਸਾਰੇ ਇਕੱਠੇ ਹੋ ਗਏ ਠੀਕ ਹੈ ਇਕੱਠੇ ਹੋ ਕੇ ਉਹਨਾਂ ਨੇ ਆ ਕੇ ਜੇ ਫਾਇਰ ਕੀਤੇ ਠੀਕ ਹੈ ਜਿਹਦੇ ਵਿੱਚ ਜਿਹੜਾ ਪਹਿਲੇ ਆਪਣਾ ਦੂਜਾ ਪ੍ਰੀਤ ਕੁਮਾਰ ਨਾਮ ਦਾ ਜਿਹੜਾ ਬੰਦਾ ਇੰਜਰਡ ਹੋਇਆ ਠੀਕ ਹੈ ਉਹ ਜਦੋਂ ਹਸਪੀਟਲ ਐਡਮਿਟ ਕਰਾਨ ਜਾ ਰਹੇ ਸੀ ਉਹਨਾਂ ਨੇ ਆਪਦੀ ਇੱਕ ਗੱਡੀ ਮਗਰ ਲਾ ਕੇ ਸਕੋਰਪੀਓ ਉਹਨਾਂ ਦੇ ਮੋਟਰਸਾਈਕਲ ਦੇ ਵਿੱਚ ਮਾਰੀ ਉਹ ਆਪਦੀ ਜਾਨ ਬਚਾਣ ਲਈ ਜਦੋਂ ਇਹਨਾਂ ਵੱਲ ਗਏ ਨੇ ਕਿ ਉਹਨਾਂ ਨੇ ਉਹਨਾਂ ਦੇ ਗੋਲੀ ਚਲਾਈ ਤੇ ਜਿਹੜੀ ਇਹਨੂੰ ਵੱਜ ਗਿਆ ਮੁੰਡਾ ਆਪਣੇ ਕੋਲੇ ਜਿਹੜਾ ਬਲੇ ਬਲੇਵਿੰਦਰ ਕੁਮਾਰ ਸਾਨੂੰ ਖੁੱਲਾ ਸੀ ਕਿੰਨੇ ਇਹਨਾਂ ਨੂੰ ਟੋਟਲ ਗੋਲੀ ਵੱਜੀ ਹੈ ਦੋ ਬੰਦਿਆਂ ਨੂੰ ਗੋਲੀ ਵੱਜੀ ਹੈ ਤੇ ਬਾਕੀ ਜਿਹੜੇ ਇੰਜਰਡ ਵੀ ਹੋਏ ਨੇ ਕੋਈ ਕਿਸੇ ਨੂੰ ਸਕੋਰਪੀਓ ਗੱਡੀ ਵੱਜ ਕੇ ਇੰਜਰਡ ਹੋਏ ਆ ਕੋਈ ਕੁੱਟ ਮਾਰਨ ਨਾਲ ਇੰਜਰਡ ਹੋਏ ਆ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਦੇ ਆ ਕਿੰਨੇ ਜਿਹੜਾ ਮਾਮਲਾ ਕਿਹਨਾਂ ਅਧੀਨ ਕਿੰਨੇ ਮਾਮਲਾ ਸੀ 307 ਤੇ ਆਪਣਾ ਘਰ ਐਂਟਰ ਕਰਨ ਦਾ ਮਾਮਲਾ ਦਰਜ ਕੀਤਾ ਅਸਲਾ ਐਕਟ ਲਾਇਆ ਹੈ ਸਾਰਾ ਸੀ ਐਫ ਆਈ ਆਰ ਲੋਜ ਕਰਤੀ ਹੈ ਬੰਦੇ ਰੈਕਿਟ ਨਹੀਂ ਜੇ ਮੇਰੀ ਕਾਰਵਾਈ ਚੱਲਦੀ ਪਈ ਹੈ ਅਰੈਸਟ ਕਰ ਲਾਂਗੇ ਜਲਦੀ